ਹੈਲੋ।
ਹੈਲੋ।
ਹਾਂਜੀ, ਕੌਣ ਬੋਲਦਾ?
ਹਾਂ ਬਾਬਾ ਜੀ, ਮਨਜੀਤ ਬੋਲਦੀ ਸੀ।
ਅਹ ਮਨਜੀਤ ਭਾਈ ਕਿੰਨਾ ਦੇ?
ਗਿੱਲਾਂ ਦੀ।
ਅੱਛਾ, ਗਿੱਲਾਂ ਦੇ। ਕਿਹਦੇ, ਉਹਦੀ ਕਰਮਜੀਤ ਦੇ ਘਰੋਂ?
ਹਾਂਜੀ।
ਅੱਛਾ, ਜਿਹੜਾ ਕਰਮਜੀਤ ਗਿੱਲ, ਉਹ ਬਾਹਰ ਜਿਹੜਾ ਫੌਜੀ ਹੈ ਜਿਹਦਾ ਪਿਓ?
ਹਾਂ ਬਾਬਾ ਜੀ, ਮੇਰੇ ਮੋਚ ਨਹੀਂ ਆਈ ਸੀ, ਮਾਸ ਪਾਟ ਗਿਆ ਸੀ ਗਿੱਟੇ ਤੇ, ਤੁਸੀਂ ਚੜਾਇਆ ਸੀਗਾ।
ਅੱਛਾ ਅੱਛਾ ਅੱਛਾ। ਹਾਂ ਭਾਈ।
ਤੇ ਉਹ ਬਾਬਾ ਜੀ ਮੋਚ ਮੋਚ ਨਹੀਂ ਆਈ ਸੀ, ਮੇਰੇ ਤਾਂ ਨਾ ਗੋਡਿਆਂ ਤੇ ਬਾਹਲੀ ਦਿੱਕਤ ਬਹਿ ਗਈ।
ਅੱਛਾ ਅੱਛਾ।
ਹੂੰ।
ਹੁਣ ਹੋਏ ਨੀ ਤੈਨੂੰ? ਮੈਂ ਤਾਂ ਨਾਲੇ ਮੈਂ ਆਖਿਆ ਸੀ ਇਹਨੂੰ ਗਰਮ ਕਰਕੇ ਲਾ ਲਿਆ ਕਰੀਂ, ਟਕੋਰ ਕਰ ਲਿਆ ਕਰੀਂ।
ਮੈਨੂੰ ਕੀ ਪਤਾ ਕਿੱਥੇ ਲਾਉਣਾ ਸੀਗਾ।
ਤਾਂ ਤੇਲ ਗੋਡਿਆਂ ਤੇ ਲਾਉਣਾ ਹੋਰ ਲੈ ਜੀ, ਜਿੱਥੇ ਦਰਦ ਹੁੰਦਾ ਹੈ ਬੰਦਾ, ਜ- ਮੇਰੀ ਗੱਲ ਸੁਣ, ਜਿੱਥੇ ਦਰਦ ਹੁੰਦਾ ਤੇਲ ਵੀ ਤਾਂ ਉੱਥੇ ਹੀ ਲਾਉਂਦਾ ਬੰਦਾ। ਕੀ ਹੋਇਆ ਤੈਨੂੰ?
ਫਿਰ ਬਾਬਾ ਜੀ ਮੇਰੇ ਗੋਡੇ ਤਾਂ ਫਿਰ ਹਟੇ ਨਹੀਂ ਗੇ ਮੈਂ ਤਾਂ।
ਅੱਛਾ।
ਹੂੰ।
ਹਟੇ ਨਹੀਂ ਫਿਰ ਤੇਰੇ ਗੋਡਿਆਂ ਨੂੰ ਦਰਦ ਹੋ ਕਿਵੇਂ ਗਿਆ? ਤੂੰ ਤਾਂ ਜਵਾਨ ਪਈ ਆ ਹਜੇ।
ਬਸ ਹੁਣ ਬਾਬਾ ਜੀ ਤੁਸੀਂ ਸਮਝਦਾਰ ਹੋ, ਸਮਝ ਗਏ ਹੋਵੋਗੇ ਗੱਲ ਨੂੰ।
ਹੂੰ।
ਬਾਬਾ ਜੀ ਹੁਣ ਜਵਾਨੀ 'ਚ ਜ਼ੋਰ ਤਾਂ ਲੱਗਦਾ ਹੀ ਹੁੰਦਾ।
ਅੱਛਾ, ਕਿਤੇ ਉੱਥੇ ਉਹਨਾਂ ਗੋਡਿਆਂ ਨਾਲ ਗਰੀਸ ਨਿਕਲ ਜਾਂਦਾ।
ਨਹੀਂ।
ਨਹੀਂ, ਮੈਂ ਕੀ ਐ, ਮੈਂ ਅਗਲਾ ਤੇ ਤੂੰ।
ਹਾਂ ਬਾਪੂ ਜੀ ਜੀ ਐਵੇਂ ਇਹੀ ਗੱਲ ਹੈਗੀ।
ਹੂੰ।
ਲੱਗ ਜਾਂਦੀਆਂ ਤਾਂ ਹੀ ਤਾਂ ਦੁਖਣ ਲੱਗੇ, ਮੱਚਦੇ ਘਿਸੜ ਗਏ।
ਅੱਛਾ, ਘਸ ਗਏ ਤੇਰੇ, ਘਸ ਘਸ ਕੇ ਨਾ, ਘਸ ਘਸ ਕੇ ਜਿਹੜੇ ਗੋਡਿਆਂ ਦੀ ਜਿਹੜੀ ਚਪਣੀ ਹੈ।
ਮਤਲਬ ਚਪਣੀ ਉੱਧਰ ਉੱਧਰ ਹੋ ਗਈ, ਤਾਂ ਹੀ ਇੰਨੀ ਦਰਦ ਕਰਦਾ।
ਚਪਣੀ ਤਾਂ ਤੇਰੀ। ਤੇ ਮੇਰੀ ਗੱਲ ਸੁਣ ਮੇਰੀ, ਤੈਨੂੰ ਮੈਂ ਇੱਕ ਗੱਲ ਪੁੱਛਣੀ ਸੀ ਵੀ ਤੁਸੀਂ ਮਤਲਬ ਤੁਸੀਂ ਮਤਲਬ ਬੰਦਿਆਂ ਦੇ ਅੱਗੇ ਮਤਲਬ ਦਿਮਾਗ ਦੇ ਵਿੱਚ ਤੁਸੀਂ ਮੈਂ ਚਪਣੀ ਚ ਕੀ ਬਣਦਾ?
ਹੈਂ। ਐਵੇਂ ਤਾਂ ਬਾਬਾ ਜੀ ਹੁਣ ਲੈ ਸ਼ਰਮ ਨਹੀਂ ਆਉਂਦੀ ਤੈਨੂੰ, ਤੇਰੇ ਧੋਲਾ ਝਾਟਾ, ਮੈਂ ਮਟਿਆਰ ਕੁੜੀ।
ਤੇ ਮੇਰੀ ਗੱਲ ਸੁਣ ਵੀ ਜਦੋਂ ਮੈਂ ਤੈਨੂੰ ਆਖਿਆ ਸੀ ਵੀ ਤੂੰ ਐਂ ਕਰੀ ਵੀ ਤੂੰ ਤੇ ਚੱਲ ਠੀਕ ਹੈ ਤੁਸੀਂ
ਤੇ ਲੈ ਤੂੰ ਫਿਰ ਬਾਬਾ ਜੀ ਕਿਹਾ ਹੈਂ।
ਦਿਖ ਗਿਆ ਪੂਰਾ ਐ, ਤੂੰ ਤਾਂ ਐਂ ਆਪ ਅਮ, ਸਵਾਰ ਸਵੂਰ ਕਰ ਰੱਖੀ ਸੀ ਉਹਦੀ ਵਧੀਆ ਐ ਪੱਛਣਾ ਪੁੱਛਣਾ ਲਾ ਕੇ।
ਕਰਕੇ ਰੱਖਣੀ ਪੈਂਦੀ ਹੈਗੀ, ਲੈ ਉਸੇ ਨਾਲ ਹੀ ਤਾਂ ਕਦਰ ਹੈਗੀ, ਉਸੇ ਨਾਲ ਹੀ ਤਾਂ ਸਾਰਾ ਕੁਛ ਹੈਗਾ।
ਅੱਛਾ, ਮੈਂ ਐਂ ਕਰਦੇ।
ਤੂੰ ਤਾਂ ਲੁੱਟ, ਮੈਂ ਤਾਂ ਤੈਨੂੰ ਐਂ ਸਮਝਿਆ ਸੀ ਚੱਲ ਮੈਨੂੰ ਧੀ ਧਿਆਣੀ ਸਮਝ ਕੇ ਵੀ ਮੇਰੇ ਇਲਾਜ ਕਰੂਗਾ ਹੈਂ। ਵੀ ਤੂੰ ਤਾਂ ਹੁਣ ਕਿੱਥੇ ਤਾਂ ਹੁਣ ਤੂੰ ਮਦਦ ਕਰਨੀ ਅਗਲੇ ਦੀ ਵੀ ਹਾਂ ਵੀ ਅਗਲਾ ਦੁੱਖ ਦਰਦ 'ਚ ਹੈ, ਤੂੰ ਤਾਂ ਆਪਦੀ ਦੁੱਖ ਦਰਦ ਦੂਰ ਕਰਨ ਨੂੰ ਫਿਰਦਾ ਰਹਿੰਦਾ।
ਅਹ ਮੇਰੀ ਭਾਈ ਮੇਰੀ ਗੱਲ ਸੁਣ ਮਨਜੀਤ, ਮੇਰੀ ਗੱਲ ਸੁਣ ਇੱਕ ਵਾਰੀ।
ਨਹੀਂ ਨਹੀਂ, ਮੈਂ ਨਹੀਂ ਹੁਣ ਬਾਬਾ ਜੀ ਤੇਰੇ ਕੋਲ ਗੱਲ ਸੁਣਨੀ, ਨਹੀਂ ਮੈਂ ਤੇਰੇ ਕੋਲ ਇਲਾਜ ਕਰਾਉਣਾ ਬਸ।
ਤੂੰ ਇਲਾਜ ਨਹੀਂ, ਤੂੰ ਆਪਣਾ ਜਿਹੜਾ ਸਿਸਟਮ ਤੂੰ ਦੇਖਿਆ ਹੀ ਹੋਣਾ ਆਪਣੇ ਕਮਰੇ 'ਚ ਤਾਂ ਐ ਬੰਨ ਕੇ ਫੇਰ ਹੀ ਐ। ਮੈਂ ਜੋ ਭਾਈ ਤੇਰੀਆਂ ਤੇ ਮੇਰੀ ਤਾਂ ਭਾਈ ਨਜ਼ਰ, ਮੈਂ ਕਿਹਾ ਲੈ ਵੀ ਤੇ ਮੇਰੇ ਤਾਂ ਵੀ ਨਜ਼ਰ ਬਾਰੀ ਤੇ ਮੇਰਾ ਤਾਂ ਭਾਈ ਸਾਰਾ ਸੂਰਾ ਮੌਕਾ ਮਿਲੇ ਤਾਂ। ਤੇਰਾ ਤਾਂ ਮੇਰੇ ਕੋਲ ਨੰਬਰ ਵੀ ਹੈ ਨਹੀਂ ਸੀਗਾ। ਮੈਂ ਕਿਹਾ ਲੈ, ਮੈਂ ਤਾਂ ਹੁਣ ਮੈਂ ਕਿਹਾ ਰੱਬ ਕਰਕੇ ਮੇਰੇ ਕੋਲ ਫੋਨ ਆ ਜੇ, ਫੋਨ ਆ ਜੇ, ਫੋਨ ਆ ਜੇ, ਤੇ ਅੱਜ ਰੱਬ ਨੇ ਮੇਰੀ ਸੁਣ ਹੀ ਲਈ, ਤੇਰਾ ਫੋਨ ਆ ਹੀ ਗਿਆ।
ਨਹੀਂ, ਫੋਨ ਤਾਂ ਹੁਣ ਆ ਗਿਆ ਬਾਬਾ ਜੀ, ਤੇ ਤੂੰ ਮੇਰੇ ਨਹੀਂ ਚੱਲਦਾ ਇਹ।
ਹੂੰ। ਅਸੀਂ ਕਿਵੇਂ ਕੋਲੇ ਰੱਖੀ ਲੈ, ਧਰਤੀ ਜਿਵੇਂ ਸਾਪੀ ਵੜ ਦੇ ਦਿੰਦੀ ਹੈ ਤਾਂ ਫਿਰ ਕਮਾਲ ਕਰ।
ਨਾ ਨਾ ਬਾਬਾ ਜੀ, ਇਹੋ ਜਿਹੀਆਂ ਗੱਲਾਂ ਨਹੀਂ, ਮੈਂ ਤਾਂ ਤੈਨੂੰ ਸਿਰਫ ਕਿਹਾ, ਮੇਰੇ ਤਾਂ ਹੈਗਾ ਸਾਰਾ ਟੱਬਰ ਹੈਗਾ, ਸਾਰੇ ਹੀ ਹੈਗੇ ਮੇਰੇ ਤਾਂ, ਮੈਨੂੰ ਤਾਂ ਲੋੜ ਨਹੀਂ ਗੀ।
ਹੂੰ। ਬਾਕੀ ਨਾ ਮੇਰੀ ਗੱਲ।
ਤੈਨੂੰ ਲੋੜ ਹੋਣੀ ਹੈ, ਜੇ ਤੈਨੂੰ ਲੋੜ ਹੈਗੀ ਹੈ ਤਾਂ ਮੈਂ ਨੰਬਰ ਦੇ ਦਿੰਦੀ ਹੈਗੀ, ਉਹ ਜਿਹੜੀ ਸੀਤੋ ਹੈਗੀ ਬਾਹਰਲੀ ਉਹ ਹਨਾ,
ਹੂੰ।
ਉਹਨਾਂ ਦੇ ਉਹ ਕੰਮ ਕਰਾਉਂਦੀ ਹੈ।
ਨਹੀਂ ਨਹੀਂ, ਉਹ ਨਹੀਂ ਕਰਾਉਣਾ ਮੈਂ ਤਾਂ ਤੇਰੀ, ਮੈਂ ਤਾਂ ਦੇਖ ਮੇਰੇ ਕੋਲ ਤਾਂ ਬਹੁਤ ਆਉਂਦੀਆਂ ਗੋਡੇ ਮਸਲਾਉਣ ਵਾਲੀਆਂ, ਠੀਕ ਹੈ, ਪਰ ਉਹ ਇਹ ਹੈ ਨਾ ਗੱਲ ਵੀ ਦਿਲ ਜਿਹੜਾ ਹੈਗਾ ਨਾ, ਇਹ ਕਿਸੇ ਕਿਸੇ ਤੇ ਹੀ ਆਉਂਦਾ ਨਾ ਇਹ।
ਹੁਣ ਤੂੰ ਗੋਡਿਆਂ ਦੇ ਨਾਲ ਨਾਲ ਕੁਛ
ਮੈਂ ਉਦੋਂ ਤੂੰ ਇਜਾਜ਼ਤ ਦੇਂਗੀ ਤਾਂ ਫੇਰ ਹੀ ਗੱਲ ਬਣੂਗੀ। ਮੇਰੇ ਉਹਦੇ ਨਾਲ ਮੇਰੇ ਉਹਦੇ ਨਾਲ ਤਾਂ ਨਹੀਂ ਕੁਛ ਹੁੰਦਾ।
ਬਣਾਉਂਗੀ ਗੱਲ।
ਉਹ ਕਰਮਜੀਤ।
ਹੁਣ ਤੂੰ ਮੇਰੀ ਗੱਲ ਸੁਣ ਲੈ ਬਾਬਾ, ਜੇ ਤੂੰ ਆਪਦਾ ਪਹਿਲਾਂ ਮੇਰਾ ਕਰਨਾ ਪਊਗਾ ਇਲਾਜ, ਤੇ ਮੈਂ ਤੈਨੂੰ ਫਿਰ ਫਿਰ ਕੁਛ ਮਰਜ਼ੀ ਕਰ ਲਈ।
ਕਰਮਜੀਤ। ਹਾਂ। ਅੱਛਾ।
ਮੈਂ ਜਦੋਂ ਘਰੋਂ ਤੁਰ ਪਈ ਨਾ, ਤੇਰਾ ਇੱਕ ਘੰਟਾ ਉਦੋਂ ਤਿਆਰ ਹੋ ਜਾਊਗਾ।
ਅੱਛਾ ਕਿ
ਹਾਂ, ਉਦੋਂ ਸਟਾਰਟ ਹੋ ਜਾਊਗਾ, ਮੋਟਰਸਾਈਕਲ ਤੇ ਬਿਠਾ ਕੇ ਲੈ ਜੀ ਘਰੋਂ, ਉਦੋਂ ਘੰਟਾ ਸਟਾਰਟ ਹੋ ਜੂ ਤੇ।
ਹੂੰ, ਮੇਰੀ ਗੱਲ ਸੁਣ, ਚੱਕਦੇ ਸੀ ਉਹ ਮੈਨੂੰ।
ਹਾਏ ਵੇ ਬਾਬਾ, ਤੂੰ ਤਾਂ ਜਮੇ ਕੀ ਐ।
ਹੂੰ। ਤੇ ਤੇ ਉਹੀ ਮੈਨੂੰ ਪਸੰਦ ਆ ਗਈ ਸੀ।
ਤੈਨੂੰ ਤਾਂ ਆਉਣੀ ਸੀਗੀ ਪਸੰਦ, ਮੈਂ ਤਾਂ ਫਿਰਦਾ ਤੂੰ ਬਾਬਾ।
ਹਾਂ, ਉਹ ਨਹੀਂ।
ਨਾ ਨਾ ਬਾਬਾ, ਤੂੰ ਆਪਦੇ ਕੋਲੇ ਰੱਖ ਇਹਦੀਆਂ ਤਾਂ ਮੈਂ ਤੈਨੂੰ ਦੇ ਤਾ ਮੌਕਾ ਵੀ ਇੱਕ ਘੰਟਾ ਤੇਰੇ ਵਾਸਤੇ ਤੇਰੇ ਕੋਲੇ ਹੋਊਗਾ ਜਦੋਂ ਤੂੰ ਮੇਰਾ ਪੂਰਾ ਇਲਾਜ ਕਰਾਤਾ। ਹਾਂ, ਤੂੰ ਮੈਨੂੰ ਪਤਾ ਹੈਗਾ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਏ ਲੈਣਾ, ਮੇਰੇ ਕੋਲੇ ਹੈ ਨਹੀਂ ਰੁਪਈਆ ਵੀ।
ਇੱਥੋਂ ਰੁਪਈਏ ਮੰਗੇ ਆ ਜਿਵੇਂ।
ਬਸ ਫਿਰ।
ਬਸ ਤੂੰ ਐਂ ਕਰ, ਅਹ ਸਵੇਰੇ ਤੂੰ ਦਸ ਕੁ ਵਜੇ ਮਿਲ ਲਈ ਚੰਗਾ ਫਿਰ ਹੁਣ।
ਵੇ ਐਤਕੀ ਤਾਂ ਮੈਂ ਆਉਂਗੀ, ਮੈਂ ਨਹੀਂ ਪਾ ਕੇ ਆਉਂਦੀ ਪਾਰਲਰ, ਮੈਂ ਤਾਂ ਉਦੋਂ ਪਾ ਕੇ ਆਉਂਗੀ।
ਤੂੰ ਵੀ ਮੇਰੀ ਗੱਲ ਮੇਰੀ ਗੱਲ ਸੁਣ, ਤੂੰ ਆਪੇ ਕਰਨਾ ਕਰ।